ਅੱਜ ਦੋਰਾਹਾ ਨਗਰ ਕੌਂਸਲ ਪ੍ਰਧਾਨ ਸੁਦਰਸ਼ਨ ਸ਼ਰਮਾ ਪੱਪੂ ਨੇ ਵਾਰਡ ਨੰਬਰ ਚਾਰ ਕਾਲਜ ਦੀ ਬੈਕ ਸਾਈਡ 'ਚ ਕੋਲ ਖੜ ਕੇ ਸਫਾਈ ਕਰਮਚਾਰੀਆਂ ਤੋਂ ਗਟਰਾਂ ਦੀ ਸਫਾਈ ਕਰਵਾਈ। ਇਸ ਮੌਕੇ ਗੱਲਬਾਤ ਕਰਦਿਆਂ ਪ੍ਰਧਾਨ ਪੱਪੂ ਨੇ ਕਿਹਾ ਕਿ ਇਸ ਮੁਹੱਲੇ 'ਚ ਪਿਛਲੇ ਵੀਹ ਸਾਲਾਂ ਤੋਂ ਗਟਰਾਂ ਦੀ ਸਫਾਈ ਨਹੀਂ ਹੋਈ ਸੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹਰ ਵਾਰਡ ਦੇ ਵਿੱਚ ਮੁਕੰਮਲ ਤਰੀਕੇ ਨਾਲ ਸਫਾਈ ਕੀਤੀ ਜਾਵੇਗੀ।
ਜੀ, ਕਾਲਜ ਦੀ ਬੈਕ ਸਾਈਡ ਖੜੇ ਹੋ, ਕੀ ਮਾਮਲਾ ਹੈ?
ਮੈਂ ਕਾਲਜ ਦੀ ਬੈਕ ਸਾਈਡ ਜਿਹੜਾ ਵਾਰਡ ਨੰਬਰ ਚਾਰ, ਜਿੱਥੋਂ ਮੈਂ ਚੁਣ ਕੇ ਇਹਨਾਂ ਨੇ ਮੈਨੂੰ ਪ੍ਰਧਾਨ ਬਣਾਇਆ, ਤੇ ਬਹੁਤ ਪੁਰਾਣਾ ਇਹ ਏਰੀਆ ਤੇ ਬੜਾ ਮਨ ਦੁਖੀ ਹੁੰਦਾ ਜਦ ਦੇਖਦੇ ਹਾਂ ਕਿ ਪਿਛਲੇ ਵੀਹ ਵੀਹ ਸਾਲ ਤੋਂ ਕਰੀਬ ਇਹ ਜਿਹੜੇ ਸਾਡੇ ਮੇਨ ਹੋਲ ਨੇ, ਇਹਨਾਂ ਨੂੰ ਕਿਸੇ ਨੇ ਖੋਲ੍ਹਿਆ ਨਹੀਂ, ਕੋਈ ਸਫਾਈ ਨਹੀਂ ਕੀਤੀ। ਤੇ ਹੁਣ ਅਸੀਂ ਤਹੱਈਆ ਕੀਤਾ ਵੀ ਹਰ ਵਾਰਡ ਦੇ ਵਿੱਚ ਆਪ ਜਾ ਕੇ ਕੱਲੇ ਕੱਲੇ ਮੇਨ ਹੋਲ ਦੀ ਸਫਾਈ ਕਰਾਈ ਜਾਵੇ, ਰੋਡ ਗਲੀਆਂ ਦੀ, ਨਾਲੀਆਂ ਦੀ ਸਫਾਈ ਕੀਤੀ ਜਾਵੇ। ਉਸ ਕੜੀ ਦੇ ਤਹਿਤ ਹੀ ਅੱਜ ਅਸੀਂ ਆ ਤੁਸੀਂ ਦੇਖ ਰਹੇ ਹੋ ਸਾਹਮਣੇ ਇੱਕ ਮੇਨ ਹੋਲ ਦੇ ਵਿੱਚੋਂ ਆ ਪੂਰੀ ਰੂੜੀ ਲੱਗੀ ਪਈ ਆ ਐਡੀ। ਇੱਧਰ ਨੂੰ ਹੋ ਬੇਅੰਤ ਸਿੰਘ ਮਾੜਾ ਜਿਹਾ ਮੋਦਤ ਜੀ ਦੇਖਣ, ਇਹ ਇੱਕ ਮੇਨ ਹੋਲ ਚੋਂ ਇੰਨਾ ਸਮਾਨ ਨਿਕਲਿਆ। ਵੀਹ ਸਾਲ ਹੋ ਗਏ ਇਹਨੂੰ ਕਿਸੇ ਨੇ ਖੋਲ੍ਹਿਆ ਵੀ ਨਹੀਂ। ਪਰ ਕੋਈ ਗੱਲ ਨਹੀਂ, ਸਾਡਾ ਫਰਜ਼ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕਿ ਉਹ ਦਾ ਜਿਹੜਾ ਮੁੱਖ ਉਦੇਸ਼ ਆ, ਉਹਨੇ ਇਹ ਹਮੇਸ਼ਾ ਆਪਣੀ ਵਧੀਆ ਸੋਚ ਰੱਖੀ ਹੈ ਕਿ ਹਰ ਪੱਖ ਤੋਂ ਜਿਹੜਾ ਸਾਡਾ ਪੰਜਾਬ ਹੈ ਇਹਨੂੰ ਅੱਗੇ ਲਿਜਾਇਆ ਜਾਵੇ, ਚਾਹੇ ਉਹ ਸਿਹਤ ਸੇਵਾਵਾਂ ਹੋਣ ਜਾਂ ਸਿੱਖਿਆ ਦਾ ਦਾਇਰ ਹੋਵੇ ਤੇ ਜਾਂ ਸਫਾਈ ਦਾ। ਹੁਣ ਆਹ ਸਫਾਈ ਦੇ ਪੱਖੋਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਆ ਸਾਰੇ ਮੁਹੱਲਾ ਨਿਵਾਸੀ ਖੜ੍ਹੇ ਨੇ, ਬੜੇ ਸਾਰੇ ਹੀ ਵਿਅਕਤੀ ਦੁਖੀ ਸੀ, ਔਖੇ ਸੀ। ਪਾਣੀ ਵੀ ਕਈ ਦਿਨਾਂ ਤੋਂ ਇੱਥੇ ਰੁਕਿਆ ਹੋਇਆ ਸੀ ਤੇ ਮਿਊਨਿਸਪਲ ਕਮੇਟੀ ਦਫ਼ਤਰ ਜਾ ਕੇ ਵੀ ਇਹਨਾਂ ਨੇ ਆਪਣੀ ਕੰਪਲੇਂਟ ਲਿਖਾਈ ਤੇ ਅੱਜ ਮੈਂ ਖੁਦ ਚੱਲ ਕੇ ਇੱਥੇ ਇਹਨਾਂ ਦੇ ਕੋਲ ਆ ਕੇ ਅਸੀਂ ਦੁਪਹਿਰ ਦੇ ਲੱਗੇ ਹੋਏ ਹਾਂ। ਇਹ ਸਫਾਈ ਦੀ ਮੁਹਿੰਮ ਜਿਹੜੀ ਚੱਲ ਰਹੀ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਕੋਈ ਇਹੋ ਜਿਹਾ ਵਾਰਡ ਨਹੀਂ ਛੱਡਾਂਗੇ ਜਿੱਥੇ ਖੁਦ ਜਾ ਕੇ ਆਪ ਸਾਡੇ ਕਰਮਚਾਰੀ ਸਾਡੇ ਨਾਲ ਹੋਣਗੇ। ਹਰ ਵਾਰਡ 'ਚ, ਹਰ ਗਲੀ ਦੇ ਵਿੱਚ ਜਿਹੜੀ ਸਫਾਈ ਆ, ਇਸ ਨੂੰ ਪਹਿਲ ਦਿੱਤੀ ਜਾਵੇਗੀ।